ਤੇ ਕਹਿਣਾ ਮਤਲਬ ਕੀ ਆ ਕਿ ਮੰਜੇ ਖਰਾਬ ਹੁੰਦੇ ਆ, ਇਹ ਤਾਂ ਉੱਦੇ ਖਰਾਬ ਆ, ਇਹਨਾਂ ਦਾ ਕੀ ਖਰਾਬ?
ਜ਼ਰੂਰੀ।
ਹਮ ਪ੍ਰੀਟੀ ਨਹੀਂ ਹੈ, ਹਮ ਪ੍ਰੀਟੀ ਨਹੀਂ ਹੈ।
जब हम आएंगे गर्मी थोड़ी बढ़ जाएगी।
ਹਾਂਜੀ, ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਉੱਪਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਇਸ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ।
ਉਹ ਕਹਿੰਦੇ ਕਰਨ ਨਹੀਂ ਸਬਜ਼ੀ ਲੈਣ ਦੀ। ਉਹ ਕਰਨ ਲੈ ਵੀ ਕਹਿੰਦੇ ਸਮਾਨ ਸਮੂਨ ਅੱਜ ਲੈ ਆਂਦਾ। ਓਕੇ ਰਿਪੋਰਟਾਂ ਸੀ ਮਿੱਤਰੋ। ਕਹਿੰਦੇ ਟੈਂਟਾਂ ਵਾਲੇ ਬਾਈ ਪਹੁੰਚ ਚੁੱਕੇ ਆ ਤੇ ਇੱਥੇ ਟੈਂਟ ਲਾਉਣਾ ਹੈ। ਕਰਨ, ਟੈਂਟ ਕਿੱਥੇ ਲਾਉਣਾ ਹੈ? ਕਰਨ, ਇੱਥੇ।
ਆਹ ਦੇਖ ਲਓ ਹਨਾ, ਦੋ ਦਿਨ ਹੋ ਗਏ ਇਹ ਹਸਬੈਂਡ ਵਾਈਫ ਨੂੰ, ਦੋਨਾਂ ਜਣਿਆਂ ਨੂੰ ਕਿਸੇ ਨੇ ਰਿਸਪੌਂਸ ਨਹੀਂ ਦਿੱਤਾ। ਉਹਨਾਂ ਦੇ ਮਗਰ ਮਗਰ ਫਿਰਦੇ ਆ ਕਰਨ ਕਰਨ, ਉਹਨੇ ਅੱਗੋਂ ਆਏ ਇੱਕ ਵਾਰੀ ਵੀ ਐ ਨਹੀਂ ਕਿਹਾ ਵੀ ਹਾਂ ਦੱਸ ਕੀ ਕਹਿਣਾ ਹਨਾ। ਬਾਹਲੀ ਬੇਇੱਜ਼ਤੀ ਕਰਵਾਈ ਆ ਵੀਰੇ ਇਹਨਾਂ ਨੇ ਇੱਥੇ ਆ ਕੇ। ਤੇ ਕਰਨ ਦੇ ਮਗਰ ਨਾ ਲੇਲੇ ਵਾਂਗੂ ਆਏ ਫਿਰਦਾ, ਕਰਨ ਨੂੰ ਇਹਨੇ ਦਾਊਦ ਇਬਰਾਹਿਮ ਬਣਾ ਰੱਖਿਆ।
बात तो सही है।
ਕਹਿੰਦੇ ਟੈਂਟ ਟੈਂਟ ਓਕੇ ਰਿਪੋਰਟਾਂ ਹੋ ਗਈਆਂ, ਹੁਣ ਬਸ ਡੀਜੇ ਫਿੱਟ ਹੋ ਰਹੇ ਨੇ। ਬਾਈ ਉਹਨਾਂ ਨੇ ਡੀਜੇ ਫਿੱਟ ਕਰਤੇ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ, ਹੈ ਨਾ?
ਦਿਖਾਉਂਦੇ ਆ ਅੱਗੇ ਜਾ ਕੇ ਨਾਲ ਦੇ।
ਦੇਖਦੇ ਆ ਕਿੱਦਾਂ ਫਿੱਟ ਕਰਿਆ ਬਾਈ ਉਹਨਾਂ ਨੇ।
ਆਹ ਕੀ ਯਾਰ, ਤੂੰ ਤਾਂ ਮਨ ਹੀ ਕੱਚਾ ਕਰਤਾ ਸੱਚੀ ਢੂਈ ਦਿਖਾ ਕੇ। ਜਿੰਨਾ ਪਾਊਡਰ ਜਿਹੜਾ ਮਨ ਪੱਕਾ ਮੂੰਹ ਤੇ ਥੱਪਿਆ ਤੇ ਮਾੜੀ ਜਿਹੀ ਢੂਈ ਤੇ ਥੱਪ ਲੈਂਦੀ। ਗੱਲ ਡੀਜੇ ਦਿਖਾਉਣ ਦੀ ਹੋਈ ਸੀ, ਇਹ ਚੀਜ਼ਾਂ ਤਾਂ ਦਿਖਾਉਣ ਦੀ ਗੱਲ ਹੀ ਨਹੀਂ ਹੋਈ ਸੀ। ਮੂੰਹ ਤਾਂ ਥੇਥੜ ਥੇਥੜ ਕੇ ਪਾਊਡਰ ਚਿੱਟਾ ਚਿੱਟਾ ਕਰ ਰੱਖਿਆ ਤੇ ਢੂਈ ਦੇ ਵਾਲਾਂ ਦੇ ਰੰਗ ਵਰਗੀ ਕਰ ਰੱਖੀ ਹੈਗੀ। ਲਓ ਬਈ ਮਿੱਤਰੋ, ਡੀਜੇ ਦਿਖਾਵਾਂਗੇ ਤੇ ਬਸੰਤੀਆਂ ਨਚਾਵਾਂਗੇ, ਇਹਨਾਂ ਦੀ ਤਾਂ ਉਹ ਗੱਲ ਆ।
ਲੈ ਵੀ ਮਿੱਤਰੋ, ਅਸੀਂ ਹੁਣ ਸਪਰੇਅ ਲੱਭ ਰਹੇ ਆ।
ਕੀ ਲੱਭ ਰਿਹਾ? ਦੇਖੋ ਗਾਇਜ਼, ਇਹਨਾਂ ਨੇ ਫਲੈਸ਼ਾਂ ਔਨ ਕਰ ਕਰਕੇ ਸਾਡਾ ਵਲੌਗ ਖਰਾਬ ਕਰ ਰਹੇ ਨੇ।
ਆਹ ਦੇਖ ਲਓ ਹਨਾ, ਪੰਦਰਾਂ ਸੌ ਦਾ ਇਕੱਠ ਸੀ ਤੇ ਇਨਫਲੂਐਂਸਰ ਸਤਾਰਾਂ ਸੌ ਇਕੱਠੇ ਹੋਏ ਪਏ ਆ। ਇਹ ਮੈਨੂੰ ਲੱਗਦਾ ਆਈ ਤਾਂ ਹੋਣਗੇ ਵੀ ਨਹੀਂ ਨਹੀਂ ਦੋ ਤਿੰਨ ਦਿਨਾਂ ਦੇ ਵਲੌਗ ਬਣਾ ਕੇ ਲਿਆਵਾਂਗੇ। ਡੰਗਰਾਂ ਨੂੰ ਸੰਗ ਨਹੀਂ ਲੱਗਦੀ ਹੋਣੀ ਜਦੋਂ ਇੱਕ ਦੂਜੇ ਨੂੰ ਕੈਮਰਾ ਕਰਦੇ ਹੋਣਗੇ, ਮੈਂ ਤਾਂ ਐਂ ਹੈਰਾਨ ਆਂਗੀ। ਆਹ ਦੇਖੋ ਹਨਾ, ਇੱਕ ਟ੍ਰੈਂਡ ਸੀ, ਇੱਕ ਟਾਈਮ ਸੀਗਾ ਹਨਾ, ਜਦੋਂ ਸ਼ੈਰੀ ਮਾਨ ਦਾ ਗਾਣਾ ਆਇਆ ਸੀ ਤੇ ਉਦੋਂ ਮੁੰਡੇ ਜੈਲਾਂ ਜੂਲਾਂ ਲਾ ਲੈਂਦੇ ਸੀ। ਤੇ ਹੁਣ ਤੁਸੀਂ ਦੇਖਿਆ ਕਦੇ ਕੋਈ ਆ ਸਪਰੇਆਂ ਲਾਉਂਦਾ? ਇਹਨਾਂ ਨੇ ਨਵਾਂ ਹੀ ਟ੍ਰੈਂਡ ਕੱਢ ਰੱਖਿਆ ਗਿਆ ਸਪਰੇਅ ਲਾਉਣ ਦਾ।
ਮੈਂ ਤਾਂ ਸਪਰੇਅ ਲਾਉਣ ਲੱਗਾ ਜੇ।
ਉਹ ਲੈ, ਇਸ ਟਾਈਮ ਰਾਤ ਨੂੰ ਥੋੜੀ ਲਾਈ ਦੀ ਸਪਰੇ। ਦੇਖੋ ਇਹਨਾਂ ਸੇਫਟੀ ਪਿਨ ਮੇਰੇ ਕੋਲ ਟੂ ਸੀਗੇ, ਟੂ ਲੱਗੇ ਹੋਏ ਨੇ।
ਨਹੀਂ, ਮੇਰੇ ਕੋਲ ਹੈਗੇ ਵੀ, ਪਰ ਨਾ ਮਾਸੀ ਨੇ ਨਾ ਆਉਣ ਮੌਕੇ ਤੇ ਨਾ ਜਿੱਦਾਂ ਲਾਤਾ ਤੇ ਉਹ ਮੈਂ ਭੱਜ ਕੇ ਗਈ।
ਬਟ
ਓ ਯਾਰ, ਆ ਬੁਗੜੀ ਤਾਂ ਇਹ ਨਹੀਂ ਕਹਿੰਦੀ ਸੀਗੀ ਵੀ ਮੈਂ ਪਹਿਲਾਂ ਨਹੀਂ ਤਿਆਰ ਹੁੰਦੀ ਫਿਰ ਨੂਰ ਨਹੀਂ ਆਉਣਾ। ਮੈਨੂੰ ਨੂਰ ਦਿਖ ਹੀ ਨਹੀਂ ਆਂਦਾ ਕਿ ਨੇਰਾ ਵਾਲਾ ਗਾ, ਇੱਕੋ ਜਿਹੀ ਲੱਗੀ ਜਾਂਦੀ ਏ ਤੇ ਨੇਰਾ। ਪਤਾ ਨਹੀਂ ਯਾਰ ਇਹਨਾਂ ਨੇ ਕਿੱਥੋਂ ਹਨਾ ਚੁਣ ਚੁਣ ਭਾਲ ਭਾਲ ਲਿਆਂਦੀਆਂ ਨੇ, ਸਾਰੀਆਂ ਇੱਕੋ ਜਿਹੀਆਂ ਨੇ।
बड़ी सेंस।
ਆ ਜਾਣ।
ये मेरी भाभी है सबसे प्यारी वाली, और ये सबसे छोटी वाली भाभी है और सबसे सबसे प्यारी प्रीति भाभी वो बाहर बैठी है।
ਹਾਂ ਜਾਣ।
मतलब हम प्रीटी नहीं है।
मजा आया।
ਕਰਤਾ ਕੰਮ।
ਓਹੋ, ਤਰਤਾ ਉਹੀ ਤੰਮ ਬੁਦਰੀ ਹੱਟ ਤਰਤੀ ਤੂੰ ਤਾਂ। ਆਹ ਦੇਖ ਲਓ, ਸੁੱਡ ਲੋ ਗਧੀਓ, ਡੰਗਰੋ, ਖੋਤੀਓ, ਤੁਹਾਡੇ ਮੂੰਹ ਤੇ ਤੁਹਾਨੂੰ ਕਹਿ ਗਈ ਉਹ, ਹਨਾ, ਡਾਇਰੈਕਟ ਵੇ ਨਾਲ ਕਹਿ ਗਈ ਮੂੰਹ ਤੇ, ਹਨਾ। ਤੇ ਹੁਣ ਤਾਂ ਅਕਲ ਲੈ ਲਓ, ਹੁਣ ਤਾਂ ਸੁਧਰ ਜਾਓ, ਹੁਣ ਤਾਂ ਫੀਲਿੰਗਾਂ ਚੋਂ ਬਾਹਰ ਆ ਜਾਓ। ਹੁਣ ਤਾਂ ਤੁਹਾਨੂੰ ਪਤਾ ਲੱਗ ਗਿਆ ਹੋਊ ਵੀ ਤੁਹਾਡੀ ਔਕਾਤ ਕੀ ਹੈਗੀ। ਜਿਹੜੀ ਆਪ ਨਹੀਂ ਕਿਸੇ ਕੰਮ ਦੀ, ਉਹ ਵੀ ਤੁਹਾਨੂੰ ਕਹਿ ਗਈ ਵੀ ਤੁਸੀਂ ਸੋਹਣੀਆਂ ਨਹੀਂ। ਹੁਣ ਤੁਸੀਂ ਆਪ ਹੀ ਆਪਦਾ ਸਟੈਂਡਰਡ ਦੇਖ ਲਓ।
ਅੱਜ ਦੇ ਗਲਾਸ ਕਿੱਥੇ ਰੱਖੇ ਸਾਰਿਆਂ ਦੇ ਅੱਧੀ ਅੱਧੀ ਗਲਾਸ ਹੀ।
ਮੇਰੇ ਕੀ ਕੋਕ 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 ਕੋਨੇ? ਚਲੋ ਕੋਈ ਗੱਲ ਨਹੀਂ, ਕੋਕ ਹੁਣ ਪੈਣ ਲੱਗਿਆ ਗਲਾਸੀਆਂ 'ਚ। ਇਹਨਾਂ ਮਤਲਬ ਸਾਰੇ ਨੂੰ ਪਿਲਾਏ ਨੇ। ਅੱਛਾ ਚਲੋ, ਜਾਗੋ ਹੁਣ ਇੱਧਰ ਆਏਗੀ ਆਪਾਂ।
ਆਹ ਦੇਖ ਲਓ ਹਨਾ, ਇਹ ਵਿਆਹ ਸ਼ਾਦੀਆਂ 'ਚ ਇੰਨਾ ਖੁੱਲਾ ਸਮਾਨ ਦੇਖਦੇ ਹੈਗੇ, ਕਿਵੇਂ ਕੋਕ ਤੇ ਲਾਲਾਂ ਸਿੱਟੀ ਬੈਠੇ ਆ, ਹੱਦ ਹੁੰਦੀ ਹੈ ਯਾਰ। ਲੈ ਦੱਸ, ਬੋਲੀ ਐ ਪਾਈ ਜਾਂਦਾ, ਕਹਿੰਦਾ ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ ਕਾਮਲਿਆ, ਫੋਟੋ ਛੱਡੋ ਤਾਂ ਵੀਡੀਓ ਬਣਾ ਦਿੰਦੇ ਆ, ਸਾਰਾ ਦਿਨ ਨੱਚਦੀਆਂ ਦੀਆਂ ਵੀਡੀਓ ਬਣਾਉਂਦੇ ਆ। ਭਰਾਵਾ, ਤੈਨੂੰ ਪਤਾ ਨਹੀਂ ਲੱਗੇ ਤੂੰ ਬਲੌਗਰਾਂ ਦੇ ਘਰਾਂ 'ਚ ਆਇਆ।
ਲਓ ਜੀ, ਸਵੇਰੇ ਸਵੇਰੇ ਖਬਰ ਆਈ ਆ ਕਿ ਬਹੁਤ ਭੈੜੀ ਕਿ ਸਾਡਾ ਮੋਟਰਸਾਈਕਲ ਕੋਈ ਚੱਕ ਕੇ ਲੈ ਗਿਆ।
ਅੱਛਾ।
ਪਤਾ ਕਿੱਥੇ ਆ ਮੋਟਰਸਾਈਕਲ ਹੈ? ਕੋਈ ਹੈਗੀ ਸੁਰਤ ਸੂਰਤ ਤੁਹਾਨੂੰ? ਕੋਈ ਹੁੰਦੀ ਸੁਰਤ ਹੈ? ਤੁਹਾਨੂੰ ਕਹਿੰਨੀ ਆ ਮੈਂ, ਮੋਟਰਸਾਈਕਲ ਕਿੱਥੇ ਆ? ਦੀਦਾ ਕਿਤੇ?
ਲੈ ਦੱਸ, ਕਮਲੀ ਸੀ ਕਹਿੰਦੀ ਹੈ ਕਿ ਤੈਨੂੰ ਸੁਰਤ ਹੈਗੀ ਆ ਵੀ ਕਮਲੀ, ਉਹ ਗੋਲੀਆਂ ਖਾ ਕੇ ਸੁੰਨ ਹੋ ਜਾਂਦਾ, ਉਹਨੂੰ ਕਾਹਦੀ ਸੁਰਤ ਆ? ਉਹਦੀ ਤਾਂ ਭਾਵੇਂ ਕੋਈ ਘਰ ਵਾਲੀ ਲੈ ਜੇ ਚੱਕ ਕੇ, ਉਹਨੂੰ ਤਾਂ ਨਹੀਂ ਪਤਾ ਲੱਗਣਾ, ਤੂੰ ਮੋਟਰਸਾਈਕਲ ਦੀ ਗੱਲ ਕਰੀ ਜਾਨੀ ਹੈ।
ਲੈ ਕੌਣ ਲੈ ਗਿਆ?
ਓਏ, ਕਹਿੰਦੇ ਕੌਣ ਲੈ ਗਿਆ? ਦੇਖਿਆ ਦਿਮਾਗ ਮੰਮੀ ਇਹਨਾਂ ਦਾ?
ਬਾਹਰ ਹੀ ਲੈ ਗਿਆ ਖੜਾ।
ਇਹ ਦਿਮਾਗ ਆ ਤੁਹਾਡਾ ਜੀ। ਮੋਟਰਸਾਈਕਲ ਰਾਤ ਦਾ ਬਾਹਰ, ਡੈਡੀ ਨਾ ਜਦੋਂ ਕੰਮ ਤੇ ਗਏ, ਡੈਡੀ ਨੇ ਕੁੰਡਾ ਖੋਲਿਆ ਤੇ ਡੈਡੀ ਕਹਿੰਦੇ ਆ ਮੋਟਰਸਾਈਕਲ ਕਿਹਦਾ ਆ? ਜਦੋਂ ਡੈਡੀ ਨੇ ਦੇਖਿਆ ਤੇ ਇੱਦਾਂ ਹੀ ਮੋਟਰਸਾਈਕਲ ਰਾਤ ਦਾ ਇੱਦਾਂ ਹੀ ਵਿਚਾਰਾ ਬਾਹਰ।
ਲੈ ਡੰਗਰੇ, ਉਹਦੇ ਕਿੰਨੇ ਬਿਜ਼ਨਸ ਨੇ ਹਨਾ, ਉਹਨੂੰ ਪਤਾ ਤੈਨੂੰ ਕਿੰਨੇ ਥਾਵਾਂ ਤੇ ਉਹਦਾ ਧਿਆਨ ਰਹਿੰਦਾ ਗਾ। ਫੇਰ ਕੀ ਹੋ ਗਿਆ ਜੇ ਨਹੀਂ ਯਾਦ ਰਿਹਾ ਤਾਂ? ਉਹਦੇ ਉਸ ਟੈਨਸ਼ਨ 'ਚ ਤਾਂ ਉਹ ਗੋਲੀਆਂ ਖਾਣ ਲੱਗ ਗਿਆ।
ਆ ਸਾਹਮਣੇ ਉਹਨਾਂ ਨੇ ਸਾਨੂੰ ਦੱਸਿਆ, ਕਹਿੰਦੇ ਇਹ ਫੋਨ ਕੀਤਾ ਇਹਨਾਂ ਨੂੰ ਰਾਤ ਨੂੰ, ਕਹਿੰਦਾ ਤੁਹਾਡਾ ਮੋਟਰਸਾਈਕਲ ਰੋਸ਼ਨ ਤੇਰਾ ਬਾਹਰ ਆ, ਇੱਕ ਵਜੇ ਰਾਤ ਦਾ ਉਸਲੇ ਕੀਤਾ। ਆਇਓ ਕਰਿਓ ਮੂੰਹ ਮਾੜਾ ਉੱਪਰ ਨੂੰ। ਹੈ ਹੈ
ਇਹ ਮੋਟਰਸਾਈਕਲ ਨਹੀਂ ਕੋਈ ਚੋਰੀ ਕਰ ਸਕਦਾ।
ਕਿਉਂ? ਇਹ ਸਾਡੀ ਜਿੰਦ ਜਾਨ ਆ ਨਾ।
ਇਹਨੂੰ ਚੋਰੀ ਕਰਨ ਨੂੰ ਦਾ ਉਹ ਚਾਹੀਦਾ ਜਿਗਰਾ।
ਓਹ।
ਹਾਂ ਸਹੀ ਗੱਲ ਆ, ਚੋਰ ਡਰਦੇ ਆ ਨਾ ਤੇਰੇ ਤੋਂ, ਕਿਉਂਕਿ ਉਹਨਾਂ ਨੂੰ ਪਤਾ ਵੀ ਏਰੀਏ ਦਾ ਬਦਮਾਸ਼ ਹੈ ਵੱਡਾ ਡਾਨ ਹੈ ਨਾ ਤੂੰ, ਹਫਤਾ ਲੈਣਾ ਜਨਾਨੀ ਨਚਾ ਕੇ ਰੀਲਾਂ ਤੇ।
थोड़ी मर्यादा रखिए।
ਲੈ ਦੱਸ, ਕਿਹਨੂੰ ਤਾਂ ਤੈਨੂੰ ਉਹਦੇ ਬਾਗ ਵਾਲਿਆਂ ਨੇ ਦਿੱਤੇ ਨਹੀਂ ਮੰਗੇ ਹਨਾ, ਐਡੀ ਦੂਰ ਮੰਗਣ ਗਿਆ ਤੂੰ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new blog, ਤੁਹਾਡਾ ਆਪਣਾ ਚੈਨਲ ਸੈਰਪ੍ਰੀਤ ਅਮਨ। ਲੋ ਜੀ, ਹੁਣ ਗਰਮੀਆਂ ਤਾਂ ਥੋੜੀ ਥੋੜੀ ਸਟਾਰਟ ਹੋ ਗਈਆਂ ਆ। ਅੱਜ ਤਾਂ ਇਦਾਂ ਲੱਗਣ ਤੇ ਆ ਜਿੱਦਾਂ ਹਨਾ ਠੰਡ ਹੁੰਦੀ ਨਹੀਂ ਆ, ਉਹ ਧੁੱਪ ਹੀ ਹੁੰਦੀ ਆ ਸਾਡੇ।
ਕੜਾਕੇਦਾਰ ਧੁੱਪ ਨਿਕਲੀ ਪਈ ਆ ਤੇ ਉੱਤੋਂ ਹਨਾ ਗਰਮ ਕੱਪੜੇ ਪਾਉਣ ਨੂੰ ਦਿਲ ਨਹੀਂ ਹੁਣ ਕਰਦਾ। ਹੁਣ ਤਾਂ ਮੈਂ ਬਸ ਦੋ ਕੁ ਦਿਨ ਹੋ ਹੋ ਜਾਣ ਦੋ ਤੇ ਫੇਰ ਮੈਂ ਨਾ ਜਿਹੜੇ ਸਰਦੀਆਂ ਦੇ ਕੱਪੜੇ ਰੱਖ ਦੇਣੇ ਵਿੱਚ ਤੇ ਗਰਮੀ ਵਾਲੇ ਕੱਢ ਲੈਣੇ ਬਾਹਰ।
ਲੈ ਦੱਸ ਡੰਗਰੋ, ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਗਰਮੀ ਆ ਗਈ ਹਨਾ, ਤੇ ਫਿਰ ਉਹਦੇ ਸ਼ੁਦਾਈ ਜੇ ਦਾ ਬਾਰਮਰ ਲਵਾ ਦੇ। ਚਾਰ ਮਹੀਨੇ ਤੇ ਅਠਾਈ ਦਿਨ ਹੋ ਗਏ ਤੁਹਾਨੂੰ ਅੱਜ ਆ ਬਾਰਮਰ, ਇੱਕੋ ਹੀ ਬਾਰਮਰ ਪਾਏ ਨੂੰ, ਨਾ ਨਹਾਤਾ ਉਹਨੇ ਨਾ ਕੱਪੜੇ ਚੇਂਜ ਕੀਤੇ ਆ, ਉਹਦਾ ਵੀ ਲਵਾ ਦੇ ਭੈਣ ਬਣ ਕੇ।
ਵਾਲੇ ਕੱਢ ਲੈਣੇ ਬਾਹਰ ਤੇ ਕਿਉਂਕਿ ਫਿਰ ਥੋੜਾ ਜਿਹਾ ਅਲਮਾਰੀਆਂ ਨੂੰ ਵੀ ਸਾਹ ਆਊਗਾ ਤੇ ਸਾਨੂੰ ਵੀ ਸਾਹ ਆਊਗਾ, ਕਿਉਂਕਿ ਇੰਨੇ ਜ਼ਿਆਦਾ ਕੱਪੜੇ ਪਾ ਪਾ ਕੇ ਪਾ ਪਾ ਕੇ ਸਾਹ ਆਉਣਾ ਔਖਾ ਹੋਇਆ ਆ, ਅਲਮਾਰੀਆਂ ਨੂੰ ਵੀ ਤੇ ਸਾਨੂੰ ਵੀ ਤੇ ਇਹਨਾਂ ਨੂੰ ਵੀ। ਆ ਦੇਖ ਲਓ ਜੀ,
ਸਾਹ ਤੁਹਾਡਾ ਅਲਮਾਰੀਆਂ ਕਰਕੇ ਨਹੀਂ ਬੰਦ ਹੋਇਆ, ਤੁਸੀਂ ਨਹਾਤੇ ਨਹੀਂ, ਤੁਹਾਡੇ ਰੋਮ ਬੰਦ ਹੋਏ ਪਏ ਆ, ਤਾਂ ਤੁਹਾਨੂੰ ਸਾਹ ਆਉਣਾ ਔਖਾ ਹੋਇਆ ਪਿਆ ਗਾ। ਜਿਹੜੇ ਹਿਸਾਬ ਨਾਲ ਤੁਹਾਡੇ ਚਲਪ ਜੰਮੀ ਆ ਨਾ, ਇਹ ਤਾਂ ਸਰਵਿਸ ਸਟੇਸ਼ਨ ਵਾਲੇ ਪੱਟਣਗੇ। ਦੋਨੇ ਜਾਣੇ ਜਾਓ ਤੇ ਉੱਥੋਂ ਸਰਵਿਸ ਕਰਵਾ ਕੇ ਲਿਆਓ ਆਪਦੀ।
ਗਈ ਨਹੀਂ ਕਿਤੇ ਤੇ ਹੁਣ ਜਾਵਾਂਗੇ ਕਿਤੇ। ਮੈਂ ਤੁਹਾਨੂੰ ਕੀ ਹੁੰਦਾ ਇਹਨਾਂ ਨੂੰ ਮੈਂ ਕਿਹਾ ਮੈਨੂੰ ਚਾਹ ਬਣਾ ਦਿਓ ਪਿਲਾ ਕੇ, ਪਿਲਾਈ ਨਹੀਂ, ਹੁਣ ਮੈਂ ਆਪੇ ਬਣਾਉਣੀ ਪੈਣੀ ਮੈਨੂੰ। ਪਿਲਾ ਦੂੰਗੇ? ਕਹਿੰਦੇ ਜਨਾਨੀਆਂ ਨੂੰ ਚਾਹ ਪਿਲਾਓ, ਸ਼ੁੱਕਰ ਵਧੀਆ ਹੁੰਦਾ।
ਅੱਜ ਮੰਗਲਵਾਰ ਆ।
ਲੈ ਦੱਸ, ਉਹਨੂੰ ਕੀ ਹੋਣਾ ਗਾ, ਆਪਦੀ ਕਿਸਮਤ ਨੂੰ ਰੋਈ ਜਾਂਦਾ ਮਨੋ ਮਨੀ, ਕਹਿੰਦਾ ਹੋਊਗਾ ਚਾਹ ਵੀ ਨਹੀਂ ਬਣਾਉਂਦੀ, ਕਿਹੇ ਜਿਹੀ ਪੱਲੇ ਪੈ ਗਈ।
ਬਾਬਾ ਗਾ
ਬਾਕੀ ਕੁਛ ਨਹੀਂ ਹੋਇਆ, ਗੋਲੀਆਂ ਦੀ ਬਾਅਦ ਘੱਟ ਹੋਈ ਪਈ ਆ ਉਹਨੂੰ, ਗੋਲੀਆਂ ਵੱਧ ਖਾ ਗਿਆ, ਉਹਦੇ ਨਾਲ ਘਬਰਾਹਟ ਹੋਈ ਜਾਂਦੀ ਆ ਉਹਨੂੰ।
ਗਰਮੀ ਹੋ ਗਈ
ਐਤਕੀ ਲੱਗਦਾ ਗਰਮੀ ਜ਼ਿਆਦਾ ਪਊ, ਜ਼ਿਆਦਾ ਕੰਮ ਜ਼ਿਆਦਾ। ਤੈਨੂੰ ਕੱਲ ਤਾਂ ਨਵਾਇਆ,
कौन है ये लोग, कहां से आते हैं ये?
ਅੱਜ ਹੀ ਨਹਾਉਣਾ? ਚੱਲ ਫਿਰ ਨਵਾ ਡੰਡੇ ਪੈਣਾ। ਚੱਲ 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 ਚੱਲ। ਆਹ ਦੇਖ ਲਓ ਜੀ, ਇਹਨਾਂ ਨੇ ਇਨਰ ਪਾਇਆ, ਇਨਰ ਪਾ ਕੇ ਫਿਰਦੇ ਆ। ਜਿਹੜੀ ਸਾਡੀ ਛੋਟੋ ਆ ਉਹ ਸੋ ਗਈ ਆ।
ਲੈ ਦੱਸ ਬੱਚੇ, ਇਹ ਤਾਂ ਆਪ ਨਹੀਂ ਨਹਾਉਂਦੀ ਹੈਗੀ, ਤੁਹਾਨੂੰ ਕਿੱਥੋਂ ਨਵਾ ਦੂਗੀ? ਤੁਸੀਂ ਤਾਂ ਉੱਧਰ ਆਪਦੀ ਦਾਦੀ ਕੰਨੀ ਜਾਓ, ਉਹਨੂੰ ਕਰੋ ਜਲਦੀ ਜਲਦੀ ਠੀਕ, ਉਹੀ ਨਵਾਊਗੀ ਤੁਹਾਨੂੰ। ਵੈਸੇ ਮੈਨੂੰ ਲੱਗਦਾ ਪੰਜ ਛੇ ਮਹੀਨੇ ਜਿਹਨੇ ਤੁਹਾਡੇ ਐਂ ਕੱਢ ਤੇ ਮੈਨੂੰ ਲੱਗਦਾ ਤੁਹਾਨੂੰ ਵੀ ਇਹਨਾਂ ਨੂੰ ਆਦਤ ਹੀ ਪੈ ਜੂਗੀ ਨਾ ਨਹਾਉਣ ਦੀ।
ਫਿਰਦੀ ਆਪਣੇ ਆਪ ਤੇ ਨਾ ਕਰ।
ਕਿਊਟ ਦੇ ਲੋ ਕਿੰਨੀ ਆ ਉਹ, ਮੇਰੇ ਤੇ ਗਈ ਆ ਉਹ।
ਤੇਰੇ ਨਾਲ ਜ਼ਿਆਦਾ ਹੀ ਆ।
ਮੈਂ ਕਿਹਾ ਮੇਰੇ ਤੇ ਗਈ ਆ ਉਹ। ਲੂਜ਼ ਲੂਜ਼ ਹਟ ਸੱਪੜ ਪੈਣੇ। ਛੋਟੀ ਕੁੜੀ ਗਈ ਆ ਮੇਰੇ ਤੇ।
ਲੈ ਦੱਸ ਡੰਗਰੇ, ਤੁਹਾਡੇ ਬੱਚੇ ਤਾਂ ਤੁਹਾਡੇ ਤੇ ਜਾਣਗੇ ਕਿ ਕੋਈ ਵਹਿਮ ਹੈ ਤੈਨੂੰ? ਇੱਥੇ ਪਹਿਲਾਂ ਵਲੋਗਿੰਗ ਤੋਂ ਪਹਿਲਾਂ ਬਾਹਰ ਤਾਂ ਨਹੀਂ ਜੌਬ ਕਰਦਾ ਰਿਹਾ? ਆਏ ਹਨਾ, ਇੰਨਾ ਡਾਊਟ ਜੇ ਨਾ ਬੋਲੀ ਜਾਨੀ ਹੈਗੀ, ਕੋਈ ਗੜਬੜ ਤਾਂ ਨਹੀਂ ਲੱਗਦੀ?
ਪੀਲੇ ਪੀਲੇ ਜੇ
ਪੀਲੇ ਵਿੱਚ ਚਿੱਟੇ ਕਰਵਾ ਦੋ। ਸੱਚੀ ਉਹਦਾ ਮੇਰੇ ਦੰਦ ਜਿਹੜਾ ਮੇਰੇ ਦੰਦ ਜਿਹੜੇ ਦੋ ਆ ਨਾ ਸੱਚੀ ਪੀਲੇ ਆ, ਉਹ ਚਿੱਟੇ ਨਹੀਂ ਹੁੰਦੇ, ਜਿੰਨਾ ਮਰਜ਼ੀ ਬੁਰਸ਼ ਕਰ ਲਵਾਂ।
ਦੰਦਾਂ ਦਾ ਟ੍ਰੀਟਮੈਂਟ ਕਰਾ ਲਾ, ਕਹੀ ਤੇ ਇਹਨਾਂ ਤੈਨੂੰ।
ਇਸ ਕਰਕੇ ਕਮੀ ਵਿੱਚ ਹੈਗੀ ਆ, ਮੈਂ ਇਹਨੂੰ ਉਹ ਨਹੀਂ ਕਰਦੀ ਹੈਗੀ, ਅਣਦੇਖਾ ਨਹੀਂ ਕਰਦੀ।
ਦੁਬਾਰਾ ਕਰ, ਕੀ ਕਹਿੰਨੀ ਆ? ਨਾ ਸੁਣਿਆ ਕਰਦੀ।
ਮੈਂ ਕਿਹਾ ਇਹ ਮੇਰੀ ਚੀਜ਼ ਮੇਰੇ ਵਿੱਚ ਕਮੀ ਹੈਗੀ ਆ, ਇਹਨੂੰ ਮੈਂ ਅਣਸੁਣਾ ਨਹੀਂ ਕਰਦੀ, ਨਾ ਇਹਨੂੰ ਦੇਖਾ ਕਰਦੀ।
ਕਮੀ ਤੇਰੇ 'ਚ ਇੱਕ ਨਹੀਂ ਭੈਣੇ, ਕਮੀ ਤਾਂ ਤੇਰੀਆਂ 'ਚ ਬਾਹਲੀਆਂ ਨੇ। ਬਰੱਸ਼ ਤੂੰ ਨਹੀਂ ਕਰਦੀ, ਪਰ ਬਰੱਸ਼ ਤੂੰ ਕਦੋਂ ਕਰੇਂਗੀ ਹਨਾ? ਉੱਠਣ ਸਾਰ ਤਾਂ ਕੈਮਰਾ ਚੱਕ ਲੈਣੀ ਹੈ। ਨਹਾਉਂਦੀ ਤੂੰ ਨਹੀਂ, ਗਰਮੀਆਂ ਦੇ ਵਿੱਚ ਬਾਰਮਰ ਪਾਈ ਫਿਰਦੇ ਹੋ ਦੋਨੇ ਜਾਣੇ, ਕਮੀਆਂ ਹੀ ਕਮੀਆਂ ਨੇ ਤੁਹਾਡੇ 'ਚ। ਮੈਂ ਤਾਂ ਕਹਿੰਦੀ ਹਾਂ ਪ੍ਰਮਾਤਮਾ ਕਰੇ ਕੋਲਗੇਟ ਦੀ ਜਾਂ ਕਲੋਜ਼ਅਪ ਟੁੱਥਪੇਸਟ ਦੀ ਤੁਹਾਨੂੰ ਕੋਈ ਪ੍ਰਮੋਸ਼ਨ ਹੀ ਆ ਜੇ, ਕੀ ਪਤਾ ਤੂੰ ਬਰੱਸ਼ ਹੀ ਕਰ ਲਿਓ ਉਸ ਬਹਾਨੇ। ਨਾਰਮਲ ਜੇ ਕਿਸੇ ਤੋਂ ਨਹਾਤਾ ਨਾ ਨਾ ਜਾਵੇ ਕਈ ਵਾਰ ਐਮਰਜੈਂਸੀ ਦੇ ਵਿੱਚ, ਤਾਂ ਦੂਜੇ ਤੀਜੇ ਦਿਨ ਬੰਦੇ ਨੂੰ ਸਮੈਲ ਆਉਣ ਲੱਗ ਜਾਂਦੀ ਹੈ ਆਪਣੇ ਆਪ 'ਚੋਂ, ਕੱਪੜਿਆਂ 'ਚੋਂ ਹਨਾ। ਪਰ ਤੁਸੀਂ ਦੋਨੇ ਇੱਕੋ ਜਿਹੇ ਹੋ, ਹੱਦ ਆ ਯਾਰ, ਤੁਹਾਡੇ ਦੋਨਾਂ ਦੇ ਨੱਕ ਮਰ ਗਏ, ਮਹੀਨਾ ਮਹੀਨਾ ਨਹਾਉਂਦੇ ਨਹੀਂ ਹੈਗੇ ਤੁਸੀਂ।
ਲੈ, ਗੱਲ ਕੋਈ ਬਣਦੀ ਆ, ਅਣਸੁਣਾ ਨੀ ਕਰਦੀ, ਅਣ ਦੇਖਣ ਨੀ ਕਰਦੀ, ਕੀ ਕਹੀ ਜਾਨੀ?
ਮਤਲਬ ਕਿ ਕਈ ਉਹ ਆਪਣੀ ਗਲਤੀ ਨੂੰ ਅਣਸੁਣਾ ਕਰ ਦਿੰਦੇ ਆ, ਉਸ ਗਲਤੀ ਨੂੰ ਸੁਣਦੇ ਨਹੀਂ। ਜੇ ਸੁਣ ਵੀ ਲੈਂਦੇ ਆ ਤਾਂ ਅਣਸੁਣਾ ਕਰ ਦਿੰਦੇ, ਮਤਲਬ ਕਿ ਕਹਿੰਦੇ ਆ ਹਾਂ ਸੁਣ ਲਈ ਆ ਪਰ ਉਹਨੂੰ ਗੌਰ ਨਹੀਂ ਕਰਨੀ। ਮੈਂ ਇਸ ਚੀਜ਼ ਤੇ ਗੌਰ ਕਰਦੀ ਆ। ਇਲਾਜ ਦੱਸਿਓ, ਨਹੀਂ ਤਾਂ ਮੈਨੂੰ ਟ੍ਰੀਟਮੈਂਟ ਕਰਾਉਣਾ ਪੈਣਾ।
ਲੈ ਦੱਸ, ਜਿਹੜੇ ਤੈਨੂੰ ਚੰਗੀਆਂ ਗੱਲਾਂ ਕਹਿੰਦੇ ਆ ਹਨਾ, ਉਹ ਲੋਕਾਂ ਦੀਆਂ ਤਾਂ ਤੂੰ ਕਦੇ ਗੱਲਾਂ ਨਹੀਂ ਸੁਣੀਆਂ। ਆਹ ਮੰਜਾ ਦੇਖ ਲਾ ਹਨਾ, ਆਏਂ ਕਹਿੰਦੇ ਆ ਲੋਕ ਤੁਹਾਨੂੰ ਕਮੈਂਟਾਂ ਦੇ ਵਿੱਚ ਵੀ ਜਿੱਦਣ ਦਾ ਬੁਣਿਆ ਉਦਣ ਦਾ ਧੋਤਾ ਨਹੀਂ ਹੈਗਾ ਤੁਸੀਂ। ਉਹ ਤਾਂ ਤੈਨੂੰ ਸਮਝ ਨਹੀਂ ਆਉਂਦੀ, ਉਹ ਤਾਂ ਤੂੰ ਮੰਨਦੀ ਨਹੀਂ ਹੈਗੀ, ਹੋਰ ਪਤਾ ਨਹੀਂ ਕਿਹੜੀਆਂ ਗੱਲਾਂ ਮੰਨ ਲੈਨੀ ਹੈ। ਇੰਚ ਇੰਚ ਮੈਲ ਚੜੀ ਪਈ ਆ ਮੰਜੇ ਤੇ।
ਹੁਣ ਜੀ ਅੱਜ ਅਸੀਂ ਬਣਾਉਣੇ ਆ ਜੀ ਆਲੂ ਤੇ ਚਣੇ, ਤੇ ਕੱਲ੍ਹ ਨੂੰ ਆਪਾਂ ਜਾਵਾਂਗੇ ਕਿਤੇ ਘੁੰਮਣ ਘਾਮਣ, ਕਿਉਂਕਿ ਕੱਲ੍ਹ ਨੂੰ ਸ਼ਾਇਦ ਦਾ ਪੇਪਰ ਪੈ ਜਾਣਾ ਗਿਆਰਾਂ ਵਜੇ ਤੱਕ, ਫੇਰ ਸ਼ਾਇਦ ਨੂੰ ਦੋ ਛੁੱਟੀਆਂ ਆ। ਤੇ ਤੁਸੀਂ ਦੱਸਿਓ ਕਿ ਤੁਹਾਨੂੰ ਘਰ ਘਰ ਦੇ ਸਾਡੇ ਬਲੌਗ ਵਧੀਆ ਲੱਗਦੇ ਆ ਕਿ ਬਾਹਰਲੇ ਲੱਗਦੇ ਆ? ਬਾਹਰਲੇ ਚ।
ਲੈ ਦੱਸ, ਇਹ 'ਚ ਲੋਕਾਂ ਤੋਂ ਪੁੱਛਣ ਵਾਲੀ ਕਿਹੜੀ ਗੱਲ ਹੈ? ਲੋਕ ਤਾਂ ਤੁਹਾਨੂੰ ਆਲਰੇਡੀ ਕਹਿੰਦੇ ਹੈਗੇ ਵੀ ਨਾਗਰਾਜ ਤੇ ਡੱਡ ਤੁਸੀਂ ਵਲੌਗ ਨਾ ਪਾਇਆ ਕਰੋ, ਸਾਨੂੰ ਤਾਂ ਤੁਹਾਡੀਆਂ ਸ਼ਕਲਾਂ ਹੀ ਨਹੀਂ ਚੰਗੀਆਂ ਲੱਗਦੀਆਂ। ਫਿਰ ਮੰਨ ਲਓ ਤੁਸੀਂ ਹਟ ਜਾਓ ਵਲੌਗ ਪਾਉਣੋਂ, ਕਿਉਂ ਪਾਉਣੇ ਹੋ?
ਪਰ ਚਣੇ ਸਾਡੇ ਨਾ ਗਲਦੇ ਨਹੀਂ, ਪਤਾ ਨਹੀਂ ਕੀ ਗੱਲ ਆ। ਜਿੰਨੀ ਵਾਰੀ ਚਣੇ ਬਣਾਏ ਨਾ ਗਲੇ ਜਿਹੇ ਨਹੀਂ ਉਹ ਸਾਰੇ, ਸਵਾਦ ਕਹਿੰਦੇ ਆ ਸਵਾਦ ਨਹੀਂ ਬਣੇ, ਸਵਾਦ ਨਹੀਂ ਬਣੇ। ਅੱਜ ਅਸੀਂ ਨਾ ਕੁੱਕਰ 'ਚ ਬਣਾ ਕੇ ਦੇਖਣੇ ਸਾਰੇ।
ਆਏਂ ਕਰ, ਅੱਧਾ ਘੰਟਾ ਨਾ ਚਣੇ ਜਿਹੜਾ ਆਪਦਾ ਤੂੰ ਪਾ ਪਾਈ ਫਿਰਦੀ ਆ ਹਨਾ ਨਾਈਟ ਸੂਟ 'ਚ, ਇਹਦੇ 'ਚ ਭਿਉ ਰੱਖ ਦੇ ਲਪੇਟ ਕੇ, ਦੇਖੀ ਜਾਈ, ਇਹ ਤਾਂ ਅੱਧੇ ਘੰਟੇ 'ਚ ਫੁੱਲ ਜਾਣਗੇ, ਕਿਉਂਕਿ ਐਡੇ ਤਕੜੇ ਤਾਂ ਬੈਕਟੀਰੀਆ ਬਣੇ ਪਏ ਹੋਣਗੇ ਇਹਦੇ 'ਚ। ਤੇਰਾ ਸੂਟ ਤਾਂ ਲੋਹਾ ਗਾਲਦੇ, ਇਹ ਤਾਂ ਫਿਰ ਵੀ ਚਣੇ ਆ।
ਇੱਕ ਦੇਖਿਆ ਉਹ ਸੀ ਜਿਹੜਾ ਕਹਿੰਦਾ ਸੀ ਮੇਰਾ ਘੁੰਮਣ ਨੂੰ ਦਿਲ ਕਰਦਾ, ਉਹਦੇ ਘਰ ਵਾਲੇ ਨੇ ਨਾ ਉਹਨੂੰ ਫੜ ਕੇ ਘੁਮਾਤਾ, ਕਹਿੰਦਾ ਘੁੰਮ ਲਿਆ,
ਇਹਨੂੰ ਫਿਰ ਘੁਮਾਉਣਾ ਪੈਣਾ।
ਇਹ ਘੁੰਮ ਲਿਆ, ਉਹ ਚੱਕਰ ਖਾ ਕੇ ਡਿੱਗ ਗਈ।
ਤੇਰਾ ਵੀ ਇਹ ਸਿਸਟਮ ਕਰਨਾ ਪੈਣਾ ਮੈਨੂੰ।
ਉਹ ਰਹਿਣ ਦੇ ਭੈਣੇ, ਤੂੰ ਘਰੇ ਚੰਗੀ ਆ ਹਨਾ, ਜੇ ਕਿਤੇ ਘੁੰਮਣ ਗਈ ਐਵੇਂ ਕੋਈ ਰੋਗ ਫੈਲਾ ਕੇ ਆਏਂਗੀ। ਜਿੰਨੇ ਮੈਂ ਤੇਰੇ ਛੇ ਮਹੀਨੇ ਦੇ ਪਿਛਲੇ ਵਲੌਗ ਦੇਖੇ ਨਾ, ਮੈਨੂੰ ਐਂ ਲੱਗਦਾ ਜਿਵੇਂ ਇੱਕੋ ਦਿਨ ਹੀ ਬਣੇ ਹੁੰਦੇ ਹੈਗੇ। ਉਹੀ ਕੱਪੜੇ ਆ, ਉਹੀ ਹੁਲੀਆ ਤੁਹਾਡਾ, ਉਹੀ ਆਹ ਤੁਹਾਡਾ ਮੰਜਾ, ਐ ਐਨਾ ਹੀ ਗੰਦਾ ਇਹ।
तौबा तौबा, थारा मूड खराब कर दिया।
ਤੁਸੀਂ ਗਿਆ ਤੁਹਾਨੂੰ ਫੜਾਉਣੀ ਆ, ਦੇਖ ਲਓ।
ਲਿਫਾਫਾ ਭਰਿਆ ਪਿਆ ਖਿਡੌਣਿਆਂ ਨਾਲ। ਕੀ ਕਰਾਂ ਇੰਨੇ ਖਿਡੌਣੇ?
ਉਧਰ ਦਿਖਾ ਲੈ ਖਿਲਾਉਣੇ।
ਆਹ ਦੇਖ ਲਾ ਹਨਾ, ਨਾਗਰਾਜਾ ਆਪਦੀ ਕੁੜੀ ਨੂੰ ਨਾ ਉਹ ਖਿਡੌਣੇ ਦਿਖਾਉਣ ਆਈ ਸੀ, ਉਹਨੂੰ ਕਹਿੰਦਾ ਉੱਧਰ ਦਿਖਾ ਲਾ। ਕਹਿੰਦਾ ਹੋਊਗਾ ਮੇਰਾ ਫੋਕਸ ਤਾਂ ਉੱਧਰ ਹੈਗਾ, ਪੈਸਾ ਤਾਂ ਉੱਧਰੋਂ ਆਉਣਾ, ਬੱਚੇ ਵਿੱਚ ਕਿੱਧਰ ਆਈ ਜਾਂਦੇ, ਭਜਾਤੀ ਕੁੜੀ ਲੈ। ਪਰ ਉਹ ਉਹਦੀ ਗੱਲ ਨਹੀਂ ਸੁਣੀ ਤੇ ਕੈਮਰਾ ਵੀ ਨਹੀਂ ਕੱਟਿਆ ਆਪਦੀ ਜਨਾਨੀ ਤੋਂ ਪਾਸੇ। ਕੱਲਾ ਨਾ ਇਹ ਨਾਗਰਾਜਾ ਆਪਦੀ ਜਨਾਨੀ ਨੂੰ ਕੈਸ਼ ਕਰਨ ਤੇ ਲੱਗਿਆ ਹੋਇਆ ਹਨਾ। ਕਦੇ ਤੁਸੀਂ ਦੇਖਿਆ ਤੇ ਬੱਚਿਆਂ ਨਾਲ ਖੇਡੀ ਜਾਂਦੇ ਆ, ਕੋਈ ਟਾਈਮ ਸਪੈਂਡ ਕਰ ਰਹੇ ਆ? ਨਹੀਂ, ਇਹਨਾਂ ਦੀ ਮਾਂ ਹੈ ਜਿਹੜੀ, ਬੱਚਿਆਂ ਦੀ ਦਾਦੀ ਹੈ ਜਿਹੜੀ, ਬਸ ਉਹ ਖਵਾਵੇ ਨਾ ਖਵਾਵੇ, ਇਹਨਾਂ ਨੂੰ ਕੋਈ ਸੁਰਤ ਸੰਭਲ ਨਹੀਂ ਹੈਗੀ, ਬਸ ਆਪਦਾ ਇੱਕ ਦੂਜੇ ਦਾ ਦੇਖਦੇ ਆ।
ਦੱਸੋ ਤੂੰ ਖੇਡਿਆ ਕਰੀਏ ਖਿਡੌਣਿਆਂ ਨਾਲ, ਠੀਕ ਆ?
ਨਹੀਂ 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 ਨਹੀਂ।
ਕਹਿੰਦੇ ਨਿਆਣੇ ਚੁੰਡੀ ਚਾਂਡੀ ਮਾਰ ਕਰਕੇ ਰੱਖਿਆ ਕਰੋ। ਇਹ ਮੈਂ ਕੱਲ ਕੀਤੀਆਂ ਸੀ, ਅੱਜ ਇਹਨੇ ਕਰਵਾਈਆਂ ਨਹੀਂ। ਸ਼ਾਇਦ ਰੋਜ਼ ਕਰਵਾਇਆ ਕਰ ਚੁੰਡੀਆਂ, ਤੈਨੂੰ ਸਾਰੇ ਕਹਿੰਦੇ ਆ।
ਅੱਜ ਬਣ ਰਹੀ ਹੈ ਚਨੇ ਵਾਲੀ ਤਰੀ ਤੇ ਉਹਦਾ ਡਿਫਰੈਂਟ ਤਰੀਕੇ ਨਾਲ ਬਣਾਵਾਂਗੇ ਚਨੇ ਵਾਲੀ ਤਰੀ।
ਬੱਦਲ ਨਾ ਬਣਿਆ ਬੱਦਲ ਨਾ।
ਬੱਦਲ ਹੋ ਚੁੱਕਿਆ ਹੈ ਜੀ। ਤੁਸੀਂ ਵੀ ਦੱਸਿਓ ਤੁਹਾਡੇ ਕਿਹੜੇ ਕਿਹੜਾ ਸ਼ਹਿਰ ਆ, ਆਪਣਾ ਆਪਣੇ ਸ਼ਹਿਰ ਦਾ ਜ਼ਰੂਰ।
ਆਹ ਦੇਖ ਲਓ ਹਨਾ, ਇਹ ਐਡੇ ਹੱਡ ਹਰਾਮੀ ਹੋਏ ਹੈਗੇ। ਕਪਲ ਵਲੌਗਰ ਤਾਂ ਹੋਰ ਵੀ ਬਹੁਤ ਹੈਗੇ ਹੈਗੇ, ਆਪਦਾ ਡੇਲੀ ਰੂਟੀਨ ਦਿਖਾਉਂਦੇ ਆ ਹਨਾ, ਜੌਬ ਤੇ ਜਾਂਦੇ ਆ, ਜੌਬ ਤੋਂ ਆਉਂਦੇ ਆ, ਆਪਦਾ ਕੰਮ ਦਿਖਾਉਂਦੇ ਹੈਗੇ। ਤੇ ਇਹ ਦੇਖ ਲਓ, ਇੱਕ ਵਾਰ ਜਦੋਂ ਕੈਮਰਾ ਔਨ ਕਰ ਲੈਂਦੇ ਆ, ਉਸ ਤੋਂ ਬਾਅਦ ਬਸ ਵੀਹ ਮਿੰਟ ਦਾ ਕਰਕੇ ਵਲੌਗ ਤੇ ਅਪਲੋਡ ਕਰ ਦਿੰਦੇ ਆ। ਕੋਈ ਪਤਾ ਨਹੀਂ ਇਹ ਕੀ ਕਰ ਰਹੇ ਆ ਉਹਦੇ ਵਿੱਚ, ਕੀ ਨਹੀਂ ਕਰ ਰਹੇ, ਕਿਹੋ ਜਿਹੀ ਵਰਡਿੰਗ ਯੂਜ਼ ਕਰ ਰਹੇ ਆ ਹਨਾ, ਕੀ ਦਿਖਾ ਰਹੇ ਆ ਇਹ ਸਾਹਮਣੇ।
ਤੇ ਇੱਧਰ ਬਣ ਰਹੀ ਹੈ ਜੀ
ਨਹੀਂ ਧੋਣਾ ਹਲੇ ਸਾਬ ਨੂੰ।
ਮਿਕਸ ਸਬਜੀ।
ਛੋਲਿਆਂ ਦੀ ਤਰੀ ਬਣਾਉਣ ਦਾ ਤਰੀਕਾ ਤੁਹਾਨੂੰ ਦੱਸਾਂਗੇ। ਆਹ ਅਸੈਸਰੀ ਰੱਖਣੀ ਹੈ ਸਾਰੀ।
आपका ये उपकार जिंदगी भर याद रहेगा मुझे।
ਕਹਿੰਦੇ ਮੰਜੇ ਤੇ ਸਬਜ਼ੀ ਨਾ ਰੱਖਿਆ ਕਰੋ, ਕੱਟਿਆ ਕਰੋ, ਜਾਂ ਤਾਂ ਕੋਈ ਰੱਖ ਲਿਆ ਕਰੋ ਉੱਤੇ ਬਰਤਨ ਭਾਂਡਾ ਵਿਛਾ ਲਿਆ ਕਰੋ।
ਮੰਜੇ ਸਾਡੇ ਬੜੇ ਖਰੇ ਆ।
ਖੋਤਿਆ ਡੰਗਰਾ ਸੁੱਡਲਾ, ਜਿਹੜੀ ਅਸੈਸਰੀ ਹੁੰਦੀ ਹੈ ਨਾ, ਉਹ ਕਾਰਾਂ ਦੇ ਸਮਾਨ ਦੀ ਹੁੰਦੀ ਆ, ਠੀਕ ਹੈ, ਤੇ ਜਾਂ ਜਿਹੜਾ ਹੋਰ ਸਮਾਨ ਹੁੰਦਾ ਉਹਨੂੰ ਅਸੈਸਰੀ ਕਹਿੰਦੇ ਆ। ਆਪਦੀ ਸਿੱਖ ਲਾ ਪਹਿਲਾਂ, ਬਗਾਨੇ ਨੂੰ ਬਾਅਦ ਚ ਹੱਥ ਪਾ ਲਈ। ਜਿਹੜਾ ਖਾਣ ਪੀਣ ਦੇ ਸਮਾਨ 'ਚ ਚੀਜ਼ਾਂ ਯੂਜ਼ ਹੁੰਦੀਆਂ ਨੇ ਨਾ, ਉਹਨਾਂ ਨੂੰ ਇਨਗਰੀਡੀਐਂਟਸ ਕਹਿੰਦੇ ਆ। ਡੰਗਰਾ ਨਾ ਬੋਲ, ਜੇ ਨਹੀਂ ਆਉਂਦੀ ਤਾਂ ਸਿੱਧਾ ਪੰਜਾਬੀ 'ਚ ਕਹਿ ਦੇ ਵੀ ਭਾਈ ਆਹ ਸਮਾਨ ਯੂਜ਼ ਹੁੰਦਾ। ਬਾਕੀ ਜਿਹੜੇ ਹਿਸਾਬ ਨਾਲ ਤੁਸੀਂ ਸਿਖਾਓਗੇ, ਹੁਣ ਆਹ ਸਿਖਾਓਗੇ ਵੀ ਮੰਜੇ ਤੇ ਰੱਖ ਕੇ ਆਲੂ ਕੱਟ ਲਓ।
ਤੇ ਕੁਝ ਵਿਛਾ ਲਿਆ ਕਰੋ ਕਹਿੰਦੇ।
ਜਿਹੜਾ ਖਰਾਬ ਉਹਨਾਂ ਦੇ ਕਹਿਣਾ ਮਤਲਬ ਕੀ ਆ ਕਿ ਮੰਜੇ ਖਰਾਬ ਹੁੰਦੇ ਆ, ਇਹ ਤਾਂ ਉੱਦੇ ਖਰਾਬ, ਇਹਨਾਂ ਦਾ ਕੀ ਖਰਾਬ ਹੋਣਾ।
ਜ਼ਰੂਰੀ
ਹੋ ਗਿਆ ਜੀ।
ਮੈਨੂੰ ਹੁਣ ਕੀ ਪਤਾ, ਮੈਂ ਥੋੜਾ ਕੀਤਾ ਹੈ। Why you ask me, please?
ਥੋੜੀ ਕਿ ਉਹ ਗੱਲ ਹੁੰਦੀ।
ਮੈਂ ਬਿਨਾਂ ਬਿਨਾਂ ਚੁੱਪ ਕੀਤੀ ਬਲੌਗ ਬਣਾਵਾ ਕੱਲ ਨੂੰ।
ਆਹ ਦੇਖ ਲਓ, ਡੰਗਰ ਜੀ ਨੇ ਮੰਨਣਾ ਥੋੜ੍ਹੀ ਹੀ ਆ ਜੇ ਕੋਈ ਚੱਜ ਦੀ ਗੱਲ ਕਹਿੰਦਾ ਤਾਂ। ਇਹ ਜਮਾ ਜ਼ੀਰੋ ਆਈ ਕਿਊ ਦੀ ਕੁੜੀ ਆ। ਆ ਜਿਹੜੇ ਹਿਸਾਬ ਨਾਲ ਤੁਹਾਡਾ ਮੰਜਾ ਗੰਦਾ ਹੈ ਨਾ, ਆ ਇੰਨਾ ਗੰਦਾ ਮੰਜਾ ਤਾਂ ਕਿਸੇ ਦਾ ਵੀ ਨਹੀਂ ਹੋਣਾ, ਇਹ ਤਾਂ ਵਰਲਡ ਰਿਕਾਰਡ ਆ ਤੁਹਾਡੇ ਮੰਜੇ ਦਾ ਤਾਂ। ਤੇ ਸੁੱਡਲੇ ਲੋਕ ਤੁਹਾਨੂੰ ਐਂ ਕਹਿੰਦੇ ਹੈਗੇ ਵੀ ਜਿਹੜੇ ਹਿਸਾਬ ਨਾਲ ਤੁਸੀਂ ਮੰਜੇ ਤੇ ਰੱਖ ਕੇ ਖਾਂਦੇ ਹੋ, ਜਿਹੜੇ ਹਿਸਾਬ ਨਾਲ ਤੁਸੀਂ ਸਬਜ਼ੀਆਂ ਰੱਖ ਰੱਖ ਕੱਟੀ ਜਾਂਦੇ ਹੋ, ਜਿਹੜੇ ਹਿਸਾਬ ਨਾਲ ਉੱਥੇ ਤੁਹਾਡੇ ਬੱਚੇ ਸੁਸੂ ਪੋਟੀ ਕਰ ਦਿੰਦੇ ਆ। ਇਹ ਗੱਲਾਂ ਸਮਝਾ ਰਹੇ ਆ ਸੁੱਡਲੇ, ਤੇਰੇ ਖਾਨੇ 'ਚ ਵੜਦਾ ਕਿਉਂ ਨਹੀਂ? ਉਲਟਾ ਕਹੀ ਜਾਂਦੀ, ਕਹਿੰਦੀ ਲੋਕ ਤਾਂ ਐਂ ਕਹਿੰਦੇ ਵੀ ਉੱਤੇ ਧਰ ਕੇ ਨਾ ਕੱਟਿਆ ਕਰੋ, ਤੁਹਾਡਾ ਮੰਜਾ ਗੰਦਾ ਹੋ ਜੂ। ਕਹਿੰਦੀ ਇਹ ਤਾਂ ਹੈ ਹੀ ਗੰਦਾ, ਤੇ ਲੋਕ ਉਹੀ ਤਾਂ ਕਹਿੰਦੇ ਆ ਵੀ ਗੰਦਾ ਹੈ ਤੁਹਾਡਾ ਮੰਜਾ।
क्या बोल रहे हो, वो समझ में नहीं आ रहा। वो क्या नीचे सबटाइटल भी नहीं है ना?
ਥੋੜੀ ਸੈਂਸ ਚ ਗੱਲ ਕਰਿਆ ਕਰੋ।
ਸੈਂਸ ਦੇ ਸਪੈਲਿੰਗ ਦੱਸ।
S E S E S E N.
Sense ਦੇ ਸਪੈਲਿੰਗ ਦੇ।
ਚੱਲ ਤੁਸੀਂ ਦੱਸ ਦਿਓ, ਤੁਸੀਂ ਦੱਸੋ। ਦੇਖਿਓ, ਉਹ ਉਹ ਮੇਰੀ ਮੰਮਾ।
ਮੈਂ ਤਾਂ ਕਿਹਾ ਹੀ ਨਹੀਂ ਸੈਂਸ। ਮੈਂ ਤਾਂ ਅਨਪੜ੍ਹ ਹਾਂ, ਮੈਂ ਤਾਂ ਕਹਿ ਹੀ ਦਿੱਤਾ। ਮੈਂ ਕਹਿੰਦੀ ਮੈਂ ਪੜ੍ਹੀ ਲਿਖੀ ਹਾਂ।
ਮੇਰਾ ਗਿਆ ਹੀ ਓਏ, ਮੇਰਾ ਗਿਆ ਹੀ ਨਹੀਂ।
ਕੰਫਰਟੇਬਲ ਕਹਿ।
Comfortable, C O F T L A T A.
ਚੱਲ ਆਓ ਖੋਲ ਮੈਨੂੰ ਵਿੱਚ।
ਆਹ ਦੇਖ ਲੈ ਖੋਤਿਆ ਡੰਗਰਾ, ਇਹਦੇ ਪਿੱਛੇ ਤੂੰ ਹੈ ਗੇੜੀਆਂ ਲਾਈਆਂ ਸੀ, ਇਹਨੂੰ ਤੂੰ ਪੱਟਿਆ ਵੀਹ ਵੀਹ ਦੇ ਸੇਬ ਦੇ ਕੇ ਹੈ, ਇਹਦੇ ਤੇ ਫਰਾਕਾਂ ਖਰਾਬ ਕੀਤੀਆਂ ਤੇ ਉੱਤੋਂ ਰਹਿੰਦਾ ਖੁੰਦਾ ਇਹਦੇ ਚੱਕਰ 'ਚ ਕਹਿੰਦਾ ਮੈਂ ਇੱਕ ਸੌ ਵੀਹ ਰੁਪਏ ਦੀਆਂ ਚਾਕਲੇਟਾਂ ਖਾ ਕੇ ਆਪਣੇ ਦੰਦ ਖਰਾਬ ਕਰ ਲਏ। ਲੋਕ ਕੋਈ ਮਿਹਨਤ ਕਰਦੇ ਆ ਹਨਾ, ਕੋਈ ਉਪਲ- ਵੱਡੀਆਂ ਉਪਲਬਧੀਆਂ ਹਾਸਲ ਕਰਦੇ, ਤੇ ਇਹ ਗੂੰ ਤੇ ਡਿੱਗ ਪਿਆ ਗੰਦ ਤੇ। ਆਹ ਦੇਖ ਲੈ, ਜਿਹੜੀ ਐਂ ਵੀ ਨਹੀਂ ਸਮਝਦੀ ਹੈਗੀ ਵੀ ਮੈਂ ਕਰੀ ਕੀ ਜਾਨੀ ਆ। ਪਰ ਐਂ ਵੀ ਦੋਨੇ ਪਿੱਛੇ ਹਾਲ ਇੱਕੋ ਹੀ ਸੀ, ਇਹ ਕਿਹੜਾ ਯੂਸਫ ਸੀਗਾ ਵੀ ਇਹਦੇ ਪਿੱਛੇ ਲਾਈਨਾਂ ਲੱਗੀਆਂ ਪਈਆਂ ਸੀ ਕੁੜੀਆਂ ਦੀਆਂ। ਤੁਸੀਂ ਤਾਂ ਜੁਗ ਨੂੰ ਜੋਗੀ ਟੱਕਰੇ ਹੋ।
ਕੀ?
ਰਿਸਪੈਕਸ਼ਨ।
ਰਿਸਪੈਕਸ਼ਨ ਆ ਤੂੰ ਦੇਖ ਹੀ ਜਾਂਦੇ।
ਕਹਿ ਰਿਸਪੈਕਸ਼ਨ ਕਹਿ।
ਤੁਹਾਡੇ ਤੋਂ ਨਹੀਂ ਕਹਿ ਹੋਣ ਦਿਆ।
ਮੇਰੇ ਤਾਂ ਸੱਟ ਲੱਗੀ ਤਾਂ ਕਰਕੇ ਕਹਿ ਵੀ ਤੂੰ ਬੋਲ ਹੁੰਦੇ ਪੂਰੇ ਬੋਲ।
ਰਿਫਲੈਕਸ਼ਨ ਲੁੱਕ।
ਲੈ ਲਓ, ਉੱਥੇ ਪੰਦਰਾਂ ਵਾਰੀ ਇਹਨੂੰ ਸਿਖਾਇਆ, ਫੇਰ ਇਹਨੇ ਕਿਹਾ ਰਿਸਪੈਕਸ਼ਨ ਲੁੱਕ।
ਉਹ ਬੱਸ ਕਰਿਆ ਕਰੋ। ਅਰੇ
ਲੈ ਦੱਸ, ਸੁੱਡ ਲਓ, ਆਪਦੇ ਬੱਚਿਆਂ ਤੇ ਧਿਆਨ ਦੇ ਲਓ, ਆਪਦਾ ਛੱਡੋ। ਜਦੋਂ ਡਿਕਟੇਸ਼ਨ ਸਿੱਖਣ ਦੀ ਉਮਰ ਸੀ, ਉਹ ਤਾਂ ਤੁਸੀਂ ਆਸ਼ਕੀਆਂ 'ਚ ਪੈ ਗਏ। ਅੱਠਵੀਂ ਨੌਵੀਂ 'ਚ ਤਾਂ ਤੁਸੀਂ ਵਿਆਹ ਕਰਾ ਲਏ, ਹੁਣ ਆਪਦੇ ਜਵਾਕਾਂ ਨੂੰ ਸਿਖਾ ਲਓ, ਇੰਨਾ ਹੀ ਬਹੁਤ ਆ।
ਕੀ ਗੇਟੋਂ ਬਾਹਰ, ਗੇਟੋਂ ਬਾਹਰ ਕਿਹਾ ਮੈਂ। ਸ਼ੂ ਕੀ ਸ਼ੂ ਕੀ ਸ਼ੂ।
ਜੇਕਰ ਮੈਂ ਜਹਾਜ਼ ਵਿੱਚ ਚਲ ਗਈ ਇਦਾਂ?
ਫੇਰ ਕੀ ਹੋਣਾ? ਫੇਰ ਪਰ ਲੱਗ ਜਾਣ।
ਨਹੀਂ ਜੀ, ਮੈਂ ਤੁਹਾਨੂੰ ਸਾਰਿਆਂ ਨੂੰ ਛੱਡ ਕੇ ਚਲ ਗਈ ਇਕੱਲੀ, ਫੇਰ ਫੇਰ ਤੁਹਾਡਾ ਕੀ ਹੋਊ?
ਫੇਰ ਕੀ ਹੋਣਾ? ਦੁਨੀਆ ਤੇ ਕਈ ਆਏ ਛੱਡ ਕੇ ਗਏ, ਕਈ ਕੁਛ ਹੋਇਆ, ਕਈ ਕੁਛ ਹੋ ਗਿਆ ਦੁਨੀਆ ਤੇ, ਪਲਟ ਗਈ ਦੁਨੀਆ ਇੱਕ ਵਾਰੀ, ਤਾਂ ਵੀ ਦੁਨੀਆ ਚੱਲਦੀ ਰਹੀ।
ਕੋਈ ਨਾ, ਕੁਛ ਤਾਂ ਕੁਛ ਹੋਊਗਾ ਹੀ।
ਫੇਰ ਕੀ ਹੋਣਾ?
ਚੱਲ ਇੱਕ ਚੱਲ
ਲੈ ਦੱਸ, ਤੇਰਾ ਛੱਡ ਕੇ ਜਾਣਾ ਕੋਈ ਅਨਐਕਸਪੈਕਟਡ ਹੈ? ਤੂੰ ਤਾਂ ਪਹਿਲਾਂ ਵੀ ਭੱਜ ਆਈ ਆਪਦੇ ਮਾਪਿਓ ਦੇ ਘਰੋਂ, ਹੁਣ ਗਾਹਾਂ ਭੱਜ ਜਾਏਂਗੀ।
ਚਲੋ ਜ਼ਿਆਦਾ ਟਾਈਮ ਲਈ ਨਹੀਂ ਹੋਊਗਾ, ਮੈਂ ਨਹੀਂ ਕਹਿੰਦੀ ਇੱਕ ਮਹੀਨੇ ਲਈ ਹੋਊਗਾ, ਦਸ ਦਿਨਾਂ ਲਈ, ਚੱਲ ਪੰਜ ਦਿਨਾਂ ਲਈ ਹੋਊਗਾ ਹੀ।
ਨਾ, ਇੱਕ ਅੱਧੇ ਤੀਹ ਸਕਿੰਟ ਲਈ ਬਸ ਮੰਨ, ਤੀਹ ਪੈਂਤੀ ਸਕਿੰਟ ਦੀ ਗੱਲ ਕਰਿਆ ਕਰ, ਘੰਟਿਆਂ ਦੀ ਗੱਲ ਨਾ ਕਰਿਆ ਕਰ।
ਓਹ ਸਹਿ ਤੂੰ ਦੱਸ ਤੇਰਾ ਕੀ ਹੋਊ?
ਮੇਰਾ ਮੇਰਾ ਬੁਰਾ ਹਾਲ ਹੋਊਗਾ।
ਆਹ ਦੇ ਲੋ, ਬੁਰਾ ਹਾਲ ਕੁੜੀ ਮੇਰਾ, ਉਹਦਾ ਵੀ ਬੁਰਾ ਹਾਲ ਹੀ ਹੋਊ।
ਬੁਰਾ ਹਾਲ ਤੀਹ ਸਕਿੰਟ
ਨਾ ਨਾ, ਇਹ ਚੰਦਰਾ ਤੈਨੂੰ ਕਿੱਥੇ ਜਾਣ ਦੇ ਦੂਗਾ? ਬਾਹਲਾ ਮੋਹ ਕਰਦਾ ਇਹ ਤਾਂ, ਇਹ ਤਾਂ ਤੈਨੂੰ ਨਹਾਉਣ ਨਹੀਂ ਜਾਣ ਦਿੰਦਾ ਦਸ ਮਿੰਟ, ਤੇ ਤੂੰ ਦਿਨਾਂ ਦੀ ਗੱਲ ਕਰੀ ਜਾਨੀ ਹੈ ਜਾਣ ਦੀ ਹੈ।
ਲੈਣ ਕਰ ਲੂੰਗੀ ਤੇ ਕੋਠੀ ਮੈਂ ਕੱਲ ਨੂੰ ਬੰਗਲਾ ਬਣਾਉਣਾ ਆ, ਤੇ ਇੱਕ ਆਈਫੋਨ ਤਾਂ ਮੈਂ ਲੈਣਾ ਹੀ ਸਤਾਰਾਂ ਪ੍ਰੋ ਮੈਕਸ। ਉਹ ਥੋੜਾ ਅਟਕ ਕੇ ਆਊਗਾ, ਬਟ ਜਦੋਂ ਲਾਂਚ ਹੋਇਆ ਉਸ ਲਈ ਮੈਂ ਉਸ ਲਈ ਲੈ ਲੈਣਾ ਆ। ਇਸ ਕਰਕੇ ਇਹ ਗੱਪ ਆ ਮੇਰੀ ਬਹੁਤ ਵੱਡੀ ਤਕੜੀ ਵਾਲੀ।
ਬਸ।
ਫਿਰ ਤਾਂ ਮੰਮਾ ਛਾਲ ਮਾਰਨੀ।
ਮੇਰੀ ਗੱਪ ਦੇ ਲਾ, ਮੈਂ ਤੈਨੂੰ ਸੋਨੇ ਦੇ ਜਹਾਜ਼ ਦੇ ਵਿੱਚ, ਸੋਨੇ ਦੀਆਂ ਟਿਕਟਾਂ ਦੇ ਵਿੱਚ, ਸੋਨੇ।
ਲੈ ਦੱਸ, ਸਾਰਾ ਕੁਛ ਹੀ ਛੱਡੋ ਤੁਸੀਂ। ਤੁਸੀਂ ਤਾਂ ਜੇ ਦੋਨੇ ਜਣੇ ਐਂ ਕਹਿ ਦੋ ਨਾ ਵੀ ਮੈਂ ਜੇ ਨਹਾਤਾ, ਲੋਕ ਤਾਂ ਉਹਨੂੰ ਵੀ ਗੱਪ ਮੰਨ ਲੈਣਗੇ। ਲੋਕ ਕਹਿਣਗੇ ਵੀ ਨਹੀਂ, ਝੂਠ ਬੋਲਦਾ, ਇਹ ਨਹਾ ਹੀ ਨਹੀਂ ਸਕਦੇ।
ਤਾਂ ਕਿ ਮੈਂ ਨਾ ਕੁਛ ਨਾ ਬਣਾਵਾਂ, ਨਾ ਦਾਲ ਬਣਾਵਾਂ, ਰੋਟੀ ਬਣਾਵਾਂ, ਐਸ਼ ਕਰਾਂ ਅੱਜ ਐਸ਼।
ਫਿਰ ਖਾਣਾ ਕੀ ਆ?
ਕਿਹਦੀ ਖਾਣਾ ਹੀ ਆ ਨਾਲ ਬੋਲ ਗਈ ਖਾਣਾ ਖਾਣਾ।
ਲੈ ਆਹ ਦੇਖ ਲਓ ਹਨਾ, ਆਹ ਸੀ ਇਹਨਾਂ ਦਾ ਅੱਜ ਦਾ ਵਲੌਗ ਤੇ ਆਹ ਇਹਨਾਂ ਨੇ ਸਿੱਖਿਆ ਦਿੱਤੀ ਇਹਦੇ ਵਿੱਚ। ਤੇ ਸੁੱਡਲੇ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਤੇ ਇਹ ਬੱਚੀਆਂ ਵਿਚਾਰੀਆਂ ਜੰਮੀਆਂ ਕਿਉਂ ਆ? ਤੈਨੂੰ ਇੱਕ ਸ਼ੌਂਕ ਗਿਣਾ ਦੇ ਮੈਨੂੰ ਤੂੰ ਹਨਾ ਆਪਣੇ ਆਪ 'ਚ। ਕੋਈ ਨਹਾਉਣ ਦਾ ਤੈਨੂੰ ਨਹੀਂ, ਸਾਫ਼ ਸਫਾਈ ਦਾ ਤੈਨੂੰ ਸ਼ੌਂਕ ਨਹੀਂ ਹਨਾ, ਕੁਕਿੰਗ ਦਾ ਤੈਨੂੰ ਸ਼ੌਂਕ ਨਹੀਂ। ਹਰੇਕ ਲੇਡੀ ਦੇ ਵਿੱਚ ਕੋਈ ਨਾ ਕੋਈ ਸ਼ੌਂਕ ਹੁੰਦਾ, ਕਿਸੇ ਨੂੰ ਕੁਕਿੰਗ ਦਾ ਹੁੰਦਾ, ਕਿਸੇ ਨੂੰ ਕਲੀਨਿੰਗ ਦਾ ਹੁੰਦਾ, ਕਿਸੇ ਨੂੰ ਹੁੰਦਾ ਮੇਰੇ ਬੱਚਿਆਂ ਨੂੰ ਸੋਹਣੇ ਸੋਹਣੇ ਬਣਾ ਕੇ ਰੱਖਾਂ, ਕਿਸੇ ਨੂੰ ਹੁੰਦਾ ਸੋਹਣੇ ਸੋਹਣੇ ਹਨਾ ਕੁਕਿੰਗ ਕਰਵਾ ਕੇ ਦੇਵਾਂ ਬੱਚਿਆਂ ਨੂੰ। ਤੈਨੂੰ ਕਾਸੇ ਦਾ ਸ਼ੌਂਕ ਨਹੀਂ ਹੈਗਾ, ਇਕੱਲਾ ਤੈਨੂੰ ਬਸ ਆਹ ਗੰਦ ਪਾਉਣਾ ਹੁੰਦਾ ਵਲੌਗਾਂ 'ਚ ਤੇ ਰੀਲਾਂ 'ਤੇ ਤੈਨੂੰ ਨੱਚਣਾ ਆਉਂਦਾ। ਕਿਹੜੇ ਤੁਹਾਡੇ ਫੈਨ ਆ ਜਿਹੜੇ ਆ ਕੇ ਸਾਨੂੰ ਕਹਿੰਦੇ ਵੀ ਤੁਸੀਂ ਕੀ ਲੈਣਾ ਉਹਨਾਂ ਦੀ ਲਾਈਫ ਤੇ? ਸੁੱਟ ਲਓ, ਤੁਸੀਂ ਮੈਸੇਜ ਕਰਕੇ ਹੀ ਕਹਿੰਦੇ ਵੀ ਤੇ ਮੰਜਾ ਧੋ ਲਓ। ਤੇ ਬਾਰੇ ਬਾਰੇ ਜਾਵਾਂ ਮੈਂ ਤੁਹਾਡੀ ਇਹੋ ਜਿਹੀ ਲਾਈਫ ਦੇ ਜਿਹਦੇ ਵਿੱਚ ਕੁਛ ਵੀ ਰਸ ਹੈ ਨਹੀਂ। ਹਾਂਜੀ, ਜਿਨ੍ਹਾਂ ਨੇ ਕਿਹਾ ਸੀਗਾ ਕਿ ਵੀਡੀਓ ਵਿੱਚ ਸਾਡੇ ਨਾਮ ਬੋਲ ਦਿਓ: ਰਵਿੰਦਰ ਕੌਰ, ਹਰਦੇਵ ਸਰਾਰੀ, ਲਵਪ੍ਰੀਤ ਸਿੰਘ ਸਿੱਧੂ, ਜੋਤੀ ਐਂਡ ਅਮਨ ਕੁਮਾਰ ਬਜੋਤਰਾ, ਅਮਰਜੀਤ ਬੈਦਵਾਨ, ਅਜੇ ਐਂਡ ਉਹਦੀ ਵਾਈਫ ਦਾ ਨਾਮ ਹੈ ਸਿਮੋਨ। Thank you so much ਪਿਆਰੇ ਪਿਆਰੇ ਕਮੈਂਟਸ ਕਰਨ ਲਈ। ਐਂਡ ਇੱਕ ਛੋਟੀ ਬੱਚੀ ਹੈ ਜ਼ਾਰਾ। ਹਾਂਜੀ, ਇਸ ਦੀ ਵੀਡੀਓ ਵਿੱਚ ਸਿਰਫ ਐਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਆਪਦੀ ਰਾਏ ਕਮੈਂਟ ਬਾਕਸ ਵਿੱਚ ਦੇਣਾ ਬਿਲਕੁਲ ਨਹੀਂ ਭੁੱਲਣਾ। ਮਿਲਦੀ ਕਿਸੇ ਹੋਰ ਵੀਡੀਓ ਨਾਲ, ਬਾਏ।